ਦੋਸਤੋ, ਤੁਸੀਂ ਵੀ ਦੇਖਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਨਿੰਮਾਂ ਦਾ ਇਹ ਹਾਲ ਹੋ ਚੁੱਕਿਆ। ਜਿੰਨੇ ਵੀ ਨਿੰਮ ਸੀ ਸਾਰੇ ਦੇ ਸਾਰੇ ਸੁੱਕ ਚੁੱਕੇ ਨੇ ਤੇ ਚੇਤ ਮਹੀਨਾ ਚੱਲ ਰਿਹਾ, ਹਾਲੇ ਤੱਕ ਇਹਨਾਂ ਤੇ ਫੁਟਾਰਾ ਨਹੀਂ ਹੋਇਆ। ਇਹ ਨਿੰਮ ਜਿਸ ਨੂੰ ਵੇਦਾਂ ਦੇ ਵਿੱਚ ਡਾਕਟਰ ਵਿਰਖ ਵੀ ਕਿਹਾ ਗਿਆ, ਤੇ ਅੱਜ ਸਾਡੇ ਪੰਜਾਬ ਦੇ ਵਿੱਚ ਹਾਲ ਇਹ ਹੋਇਆ ਪਿਆ ਕਿ ਜੇਕਰ ਕਿਸੇ ਦੇ ਘਰ ਕੋਈ ਬੱਚਾ ਪੈਦਾ ਹੁੰਦਾ ਤਾਂ ਉਸ ਦੇ ਲਈ ਬੂਹੇ ਤੇ ਬੰਨ੍ਹਣ ਵਾਸਤੇ ਜਿਹੜਾ ਨਿੰਮ ਆ ਉਹ ਵੀ ਨਸੀਬ ਨਹੀਂ ਹੋ ਰਿਹਾ। ਇਸ ਹਿਸਾਬ ਦੇ ਨਾਲ ਲੱਗਦਾ ਕਿ ਅਸੀਂ ਆਪਣਾ ਵਿਰਾਸਤੀ ਰੁੱਖ ਇਸ ਵਾਰ ਗਵਾ ਦੇਵਾਂਗੇ, ਕਿਉਂਕਿ ਲਗਭਗ ਤੁਸੀਂ ਦੇਖੋ ਆਲੇ ਦੁਆਲੇ ਸਾਰੇ ਹੀ ਜਿਹੜੇ ਰੁੱਖ ਸੀਗੇ ਜਿਨ੍ਹਾਂ ਨੇ ਸਿਆਲ ਦੇ ਵਿੱਚ ਸੁੱਕਣਾ ਹੁੰਦਾ ਤੇ ਉਹ ਉਹਨਾਂ ਤੇ ਫੁਟਾਰ ਆਉਣੀ ਸ਼ੁਰੂ ਹੋ ਚੁੱਕੀ ਆ। ਸਾਹਮਣੇ ਡੇਕ ਆ ਗਈ ਜਿਹੜੀ ਕਿ ਹਰੀ ਭਰੀ ਹੋ ਗਈ ਬਿਲਕੁਲ। ਅੱਗੇ ਜੰਡ ਨੇ, ਜੰਡਾਂ ਤੇ ਵੀ ਜਿਹੜਾ ਫੁਟਾਰਾ ਗਾ ਉਹ ਸ਼ੁਰੂ ਹੋ ਗਿਆ, ਪਰੰਤੂ ਕੱਲਾ ਨਿੰਮ ਆ ਜਿਸ ਤੇ ਫੁਟਾਰਾ ਹੋਣਾ ਸ਼ੁਰੂ ਨਹੀਂ ਹੋਇਆ। ਤਾਂ ਹੁਣ ਗੰਭੀਰ ਚਿੰਤਾ ਦਾ ਵਿਸ਼ਾ ਇਹ ਕਿ ਇਸ ਦਾ ਕਾਰਨ ਜ਼ਿਆਦਾ ਠੰਡ ਹੀ ਆ, ਇਹ ਤਾਂ ਕੋਈ ਬਨਸਪਤੀ ਵਿਗਿਆਨੀ ਹੀ ਦੱਸ ਸਕਦਾ। ਬਾਕੀ ਸਾਰੇ ਦਰਖਤ ਨੇ ਜਿਹੜੇ ਉਹ ਬਿਲਕੁਲ ਹਰੇ ਭਰੇ ਖੜੇ ਨੇ। ਇਹ ਸਾਡੀ ਝਿੜੀ ਵਿਚਲੇ ਦੇਖੋ ਜੰਡ ਨੇ ਜਿਨ੍ਹਾਂ ਤੇ ਪੱਤੇ ਫੁੱਟਣੇ ਸ਼ੁਰੂ ਹੋ ਗਏ। ਆਹ ਦੇਖੋ, ਇਹ ਵੀ ਫੁੱਟਣਾ ਸ਼ੁਰੂ ਹੋ ਗਿਆ। ਸਾਡੇ ਡਾਕਟਰ ਵਿਰਖ ਦਾ ਹਾਲ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਕੀ ਪਿੰਡ ਕੀ ਸ਼ਹਿਰ, ਹਰ ਗਲੀ ਹਰ ਮੁਹੱਲੇ ਦੇ ਵਿੱਚ ਹਰ ਮੋੜ ਤੇ ਤੁਹਾਨੂੰ ਲੋਕ ਇਸ ਤੇ ਚਿੰਤਾ ਜ਼ਾਹਿਰ ਕਰਦੇ ਮਿਲੇ ਹੋਣਗੇ। ਜਦੋਂ ਵੀ ਕਿਤੇ ਦੋ ਜਾਣੇ ਖੜੇ ਹੁੰਦੇ ਨੇ ਤਾਂ ਇਹੀ ਗੱਲ ਚੱਲ ਰਹੀ ਹੁੰਦੀ ਹੈ ਕਿ ਨਿੰਮਾਂ ਨੂੰ ਇਸ ਵਾਰ ਕੀ ਹੋ ਗਿਆ। ਇਹ ਸਾਡਾ ਵਿਰਾਸਤੀ ਰੁੱਖ ਵਣ, ਇਸ ਦੇ ਲਈ ਤਾਂ ਅਸੀਂ ਚਿੰਤਤ ਸੀਗੇ ਕਿ ਮਾਰੂਥਲੀ ਬਨਸਪਤੀ ਹੋਣ ਕਰਕੇ ਸ਼ਾਇਦ ਇਹ ਹੌਲੀ-ਹੌਲੀ ਖਤਮ ਹੋ ਜੇ, ਕਿਉਂਕਿ ਨਵੇਂ ਪੈਦਾ ਨਹੀਂ ਹੋ ਰਹੇ। ਪਰ ਨਿੰਮ ਬਾਰੇ ਕਦੇ ਵੀ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਨਿੰਮ ਦਾ ਇਹ ਹਾਲ ਹੋ ਜਾਏਗਾ। ਇਹ ਨਿੰਮ ਜਿਹੜਾ ਭਰ ਜਵਾਨ ਸੀ, ਜਿਸ ਤੋਂ ਕਦੇ ਵੀ ਹਰਿਆਵਲ ਨਹੀਂ ਸੀ ਛਟੀ, ਤੇ ਹਾਲਾਤ ਸਮੇਂ ਦੀ ਮਾਰ ਕਹਿ ਲਓ, ਇਹ ਹਾਲ ਹੋਇਆ ਪਿਆ। ਦੇਖੋ, ਸਾਡੇ ਡੇਰਿਆਂ ਦੇ ਵਿੱਚ ਲੱਗੇ ਹੋਏ ਜਿੰਨੇ ਵੀ ਵਿਰਾਸਤੀ ਰੁੱਖ ਨੇ, ਚਾਹੇ ਪਿੱਪਲ ਆ, ਚਾਹੇ ਬੋਹੜ ਆ, ਨਿੰਮ ਆ, ਬਾਣਾ, ਜੰਡ, ਕਰੀਰ, ਉਹਨਾਂ ਦੇ ਵਿੱਚੋਂ ਸਿਰਫ ਤੇ ਸਿਰਫ ਹਾਲ ਨਿੰਮ ਦਾ ਹੀ ਇਹ ਹੋਇਆ ਹੋਇਆ।
ਦੋਸਤੋ, ਤੁਹਾਨੂੰ ਕੀ ਲੱਗ ਰਿਹਾ ਕਿ ਇਸ ਵਾਰ ਨਿੰਮਾਂ ਦੇ ਸੁੱਕਣ ਦਾ ਕਾਰਨ ਠੰਡ ਦਾ ਜ਼ਿਆਦਾ ਪ੍ਰਕੋਪ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ? ਜਿਸ ਤਰ੍ਹਾਂ ਦਿਨੋਂ ਦਿਨ ਸਾਡਾ ਕਲਾਈਮੇਟ ਚੇਂਜ ਹੁੰਦਾ ਜਾ ਰਿਹਾ, ਜਾਂ ਇਹ ਕਹਿ ਲਓ ਕਿ ਚੇਂਜ ਕੀਤਾ ਜਾ ਰਿਹਾ, ਤਾਂ ਇਹਦੇ ਵਿੱਚੋਂ ਵੀ ਕੋਈ ਕਾਰਨ ਹੋਰ ਹੋ ਸਕਦੇ ਨੇ। ਚਲੋ, ਕਾਰਨ ਜੋ ਵੀ ਹੋਣ, ਪਰੰਤੂ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਤਾਂ ਹੈ ਨਾ ਕਿ ਜਿਹੜਾ ਸਾਡਾ ਵਿਰਾਸਤੀ ਰੁੱਖ ਸੀ ਨਿੰਮ, ਜਿਸ ਨੂੰ ਅਸੀਂ ਡਾਕਟਰ ਬਿਰਖ ਦਾ ਦਰਜਾ ਦਿੰਦੇ ਆ ਰਹੇ ਹਾਂ, ਤੇ ਅੱਜ ਉਹਦੀ ਹਾਲਤ ਇਹ ਹੋ ਚੁੱਕੀ ਆ।